ਵੱਡਾ ਸਵਾਲ ਇਹ ਵੀ ਖੜ੍ਹਾ ਹੁੰਦਾ ਹੈ ਕਿ ਕੀ ਆਮ ਲੋਕ ਜੰਗ ਚਾਹੁੰਦੇ ਨੇ? ਬਿਲਕੁਲ ਨਹੀਂ। ਜੰਗ ਚਾਹੁੰਦਾ ਸਿਰਫ ਤੇ ਸਿਰਫ ਮੀਡੀਆ ਜਾਂ ਫਿਰ ਸਿਆਸਤਦਾਨ। ਸਭ ਤੋਂ ਪਹਿਲਾਂ ਸਿਆਸਤਦਾਨ ਹੀ ਜੰਗ ਚਾਹੁੰਦੇ ਨੇ। ਜਿਸ ਤਰ੍ਹਾਂ ਜਦੋਂ ਪੁਲਵਾਮਾ ਦੇ ਵਿੱਚ ਹਮਲਾ ਹੋਇਆ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਿਆਨ ਦਿੱਤਾ ਸੀ ਕਿ "जो आग आपके अंदर है, वही आग मेरे दिल में भी जल रही है।" ਇੱਕ ਜ਼ਿੰਮੇਵਾਰ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਬਿਆਨ ਦਿੱਤਾ ਜਾਣਾ ਚਾਹੀਦਾ ਸੀ ਕਿ ਪੂਰਾ ਦੇਸ਼ ਸ਼ਾਂਤੀ ਤੇ ਸੰਜਮ ਬਣਾ ਕੇ ਰੱਖੇ, ਪਰ ਨਹੀਂ, ਐਸਾ ਨਹੀਂ ਕੀਤਾ ਗਿਆ, ਕਿਉਂਕਿ ਇਹ ਗੱਲ ਲੋਕਾਂ ਦੇ ਦਿਮਾਗ ਦੇ ਵਿੱਚ ਹਿੱਟ ਕੀਤੀ ਜਾ ਰਹੀ ਹੈ ਕਿ ਹਾਂਜੀ, ਅਸੀਂ ਪਾਕਿਸਤਾਨ ਤੋਂ ਬਦਲਾ ਲੈਣਾ ਹੈ ਤੇ ਫਿਰ ਉਸ ਮੁੱਦੇ ਤੇ ਸਿਆਸਤ ਕਰਨੀ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਕੋਈ ਸ਼ੱਕ ਨਹੀਂ ਹੈ। ਆਮ ਲੋਕ ਬਿਲਕੁਲ ਜੰਗ ਨਹੀਂ ਚਾਹੁੰਦੇ, ਕਿਉਂਕਿ ਯੁੱਧ ਦੇ ਨਾਲ ਬੜਾ ਜਾਨੀ ਤੇ ਮਾਲੀ ਨੁਕਸਾਨ ਹੁੰਦਾ ਹੈ ਔਰ ਜਿਹੜੇ ਲੋਕਾਂ ਦੇ ਹਿਰਦਿਆਂ ਦੇ ਉੱਤੇ ਜ਼ਖਮ ਹੁੰਦੇ ਨੇ, ਉਹ ਵੱਖਰੇ ਹੁੰਦੇ ਨੇ। ਜੇ ਲੋਕ ਮਾਰੇ ਜਾਂਦੇ ਨੇ ਤਾਂ ਵੀ ਆਮ ਲੋਕ, ਫੌਜੀ ਸ਼ਹੀਦ ਹੁੰਦੇ ਨੇ ਤਾਂ ਵੀ ਫੌਜੀ ਪੁੱਤ ਮਾਵਾਂ ਦੇ ਸ਼ਹੀਦ ਹੁੰਦੇ ਨੇ। ਯੁੱਧ ਦੇ ਵਿੱਚ ਪੈਸਾ ਲੱਗਦਾ ਹੈ, ਉਹ ਵੀ ਦੇਸ਼ ਵਾਸੀਆਂ ਦਾ ਲੱਗਦਾ ਹੈ। ਜੇ ਖੱਟੀ ਹੁੰਦੀ ਹੈ ਤਾਂ ਸਿਰਫ ਤੇ ਸਿਰਫ ਮੀਡੀਆ ਨੂੰ ਟੀਆਰਪੀ ਦੀ ਤੇ ਸਿਆਸਤਦਾਨਾਂ ਨੂੰ ਸੱਤਾ ਦੀ। ਇਹਦੇ ਵਿੱਚ ਕੋਈ ਸ਼ੱਕ ਨਹੀਂ। ਆਮ ਲੋਕਾਂ ਦੀ ਸਿਰਫ ਬਰਬਾਦੀ ਹੁੰਦੀ ਹੈ, ਜਾਨਾਂ ਵੀ ਉਹਨਾਂ ਦੀਆਂ ਜਾਂਦੀਆਂ ਨੇ, ਆਰਥਿਕ ਤੌਰ ਤੇ ਵੀ ਬਰਬਾਦੀ ਹੁੰਦੀ ਹੈ ਤੇ ਨਾਲ ਹੀ ਨਾਲ ਦਿਲਾਂ ਦੇ ਉੱਤੇ ਡੂੰਘੇ ਜ਼ਖਮ ਹੁੰਦੇ ਨੇ ਜਿਹੜੇ ਪੀੜ੍ਹੀਆਂ ਤੱਕ ਨਹੀਂ ਲਹਿੰਦੇ ਹੈਗੇ। ਸੋ ਹੁਣ ਇੱਕ ਵੱਡਾ ਸਵਾਲ ਇਹ ਵੀ ਹੈ ਕਿ ਕੀ ਜਿਸ ਤਰ੍ਹਾਂ ਪਾਕਿਸਤਾਨ ਨੇ ਇਲਜ਼ਾਮ ਲਾਇਆ ਕਿ ਭਾਰਤ ਸਿਰਫ ਤੇ ਸਿਰਫ ਆਪਣੇ ਹਿੱਤਾਂ ਦੇ ਖਾਤਰ, ਆਪਣੇ ਘਰੇਲੂ ਹਿੱਤਾਂ ਦੇ ਖਾਤਰ ਉਸਨੇ ਇਸ ਭੜਕਾਊ ਕਾਰਵਾਈ ਨੂੰ ਅੰਜਾਮ ਦਿੱਤਾ ਹੈਗਾ, ਇਸ ਤਰ੍ਹਾਂ ਦੀਆਂ ਜਿਹੜੀਆਂ ਗਲਤ ਹਰਕਤਾਂ ਕਰ ਰਿਹਾ ਹੈਗਾ, ਪਾਕਿਸਤਾਨ ਦੇ ਸਿਰ ਤੇ ਮੜ੍ਹ ਰਿਹਾ ਹੈ ਪੁਲਵਾਮਾ ਵਰਗੇ ਹਮਲੇ ਨੂੰ। ਇਸ ਤਰ੍ਹਾਂ ਦੇ ਬਿਆਨ ਤੋਂ ਬਾਅਦ ਬਹੁਤ ਸਾਰੇ ਸਿਆਸੀ ਚਿੰਤਕ ਤੇ ਨਾਲ ਹੀ ਨਾਲ ਜਿਹੜੇ ਵਿਦਵਾਨ ਨੇ, ਉਹ ਲੋਕ ਵੀ ਕਹਿ ਰਹੇ ਨੇ ਕਿ ਬਿਨਾਂ ਸ਼ੱਕ ਇਸ ਮੁੱਦੇ ਨੂੰ ਪੋਲੀਟੀਸਾਈਜ਼ ਕੀਤਾ ਜਾ ਰਿਹਾ ਹੈਗਾ। ਆਮ ਲੋਕ ਜੰਗ ਨਹੀਂ ਚਾਹੁੰਦੇ ਤਾਂ ਫਿਰ ਜੰਗ ਚਾਹੁੰਦਾ ਕੌਣ ਹੈ, ਲੜੂਗਾ ਕੌਣ? ਲੜਨਗੇ ਤਾਂ ਆਮ ਲੋਕ, ਜਿਹੜੇ ਦੇਸ਼ ਦੇ ਫੌਜੀ ਨੇ, ਜਵਾਨ ਨੇ, ਉਹ ਵੀ ਆਪਣੀਆਂ ਲੋੜਾਂ ਦੇ ਕਰਕੇ। ਬਹੁਤ ਘੱਟ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਜਨੂੰਨ ਹੁੰਦਾ ਹੈ ਆਰਮੀ ਦੀ ਸੇਵਾ ਕਰਨ ਦਾ, ਪਰ ਬਹੁਤ ਜ਼ਿਆਦਾ ਦੀਆਂ ਮਜਬੂਰੀਆਂ ਹੁੰਦੀਆਂ ਨੇ ਲਾਈਫ ਸਿਕਿਉਰਿਟੀ ਤੇ ਸੇਫਟੀ ਦੇ ਵਾਸਤੇ। ਹਾਲਾਂਕਿ ਉਹ ਲੋਕਾਂ ਦੀ ਜ਼ਿੰਦਗੀਆਂ ਦੀ ਜਿਹੜੀ ਸੁਰੱਖਿਆ ਕਰਦੇ ਨੇ ਸਰਹੱਦਾਂ ਦੇ ਉੱਤੇ ਤਾਇਨਾਤ ਰਹਿ ਕੇ, ਪਰ ਆਰਥਿਕ ਪੱਖੋਂ ਉਹ ਆਪਣੀ ਜ਼ਿੰਦਗੀ ਦੀ ਸੁਰੱਖਿਆ ਦੀ ਖਾਤਰ ਆਰਮੀ ਦੇ ਵਿੱਚ ਜਾ ਕੇ ਭਰਤੀ ਹੁੰਦੇ ਨੇ। ਸੋ ਕੀ ਸੱਚੀ ਮੁੱਚੀ ਇਸ ਮੁੱਦੇ ਦਾ ਮੋਦੀ ਸਰਕਾਰ ਨੂੰ ਫਾਇਦਾ ਹੋਏਗਾ? ਕੀ ਸੱਚੀ ਮੁੱਚੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਤੋਂ ਬਾਅਦ ਮੋਦੀ ਸਰਕਾਰ ਮੁੜ ਤੋਂ ਸੱਤਾ ਦੇ ਵਿੱਚ ਆ ਸਕਦੀ ਹੈ? ਸਭ ਤੋਂ ਪਹਿਲਾ ਕਾਰਨ ਹੈ ਕਿ ਜੋ ਪੁਲਵਾਮਾ ਦੇ ਵਿੱਚ ਹਮਲਾ ਹੋਇਆ, ਉਸ ਤੋਂ ਬਾਅਦ ਜੋ ਖੁਲਾਸੇ, ਜਿਸ ਤਰ੍ਹਾਂ ਦੀਆਂ ਜਾਣਕਾਰੀਆਂ ਸਾਹਮਣੇ ਆਈਆਂ, ਜਿਸ ਤਰ੍ਹਾਂ ਦੀ ਜਿਹੜੀ ਸੁਰੱਖਿਆ ਦੇ ਵਿੱਚ ਵੱਡੀ ਭੁੱਲ ਦੀ ਗੱਲ ਸਾਹਮਣੇ ਆਈ ਤੇ ਉਸ ਤੋਂ ਬਾਅਦ ਜਿਹੜਾ ਇਹ ਸਟ੍ਰਾਈਕ, ਜਿਸ ਨੂੰ ਕਾਊਂਟਰ ਟੈਰਰ ਅਟੈਕ ਦਾ ਨਾਂ ਦਿੱਤਾ ਗਿਆ, ਅਸੈਨਿਕ ਕਾਰਵਾਈ ਦਾ ਨਾਂ ਦਿੱਤਾ ਗਿਆ ਹੈਗਾ, ਉਸ ਤੋਂ ਬਾਅਦ ਵੀ ਜਿੰਨੇ ਸਵਾਲ ਖੜ੍ਹੇ ਹੁੰਦੇ ਨੇ, ਸਭ ਸ਼ੱਕੀ ਨੇ ਸਰਕਾਰ ਦੀ ਮਨਸ਼ਾ ਦੇ ਉੱਤੇ ਕਿ ਇਹ ਲੋਕ ਸਭਾ ਚੋਣਾਂ ਤੋਂ ਪਹਿਲਾਂ ਹੀ ਕਿਉਂ ਕੀਤਾ ਗਿਆ। ਹੁਣ 4 ਮਾਰਚ ਨੂੰ ਤਕਰੀਬਨ ਤਕਰੀਬਨ ਲੋਕ ਸਭਾ ਚੋਣਾਂ ਦਾ ਐਲਾਨ ਹੋ ਜਾਣਾ ਹੈਗਾ। ਉਸ ਤੋਂ ਪਹਿਲਾਂ ਜਿਹੜਾ ਹੈਗਾ ਇਹ ਪਾਕਿਸਤਾਨ ਦੇ ਵਿੱਚ ਖੈਬਰ ਪਖਤੂਨਖਵਾ ਦੇ ਵਿੱਚ ਜਿਹੜਾ ਬਾਲਾਕੋਟ ਦੇ ਵਿੱਚ ਹਮਲਾ ਕੀਤਾ ਗਿਆ, ਇਸ ਦਾ ਦਾਅਵਾ ਕੀਤਾ ਗਿਆ। ਔਰ ਨਾਲ ਹੀ ਨਾਲ ਜੇ ਭਾਰਤ ਝੂਠ ਬੋਲ ਰਿਹਾ ਹੈ, ਭਾਰਤ ਸਰਕਾਰ ਝੂਠ ਬੋਲ ਰਹੀ ਹੈ ਕਿ 350 ਜਿਹੜੇ ਦਹਿਸ਼ਤਗਰਦ ਮਾਰੇ ਗਏ ਨੇ, ਜੇ ਉਹ ਝੂਠ ਹੈ ਤਾਂ ਫਿਰ ਇਸ ਗੱਲ ਤੋਂ ਮੁੱਕਰਿਆ ਨਹੀਂ ਜਾ ਸਕਦਾ ਕਿ ਇਹ ਸਿਰਫ ਤੇ ਸਿਰਫ ਸਿਆਸੀ ਹਿੱਤਾਂ ਦੀ ਖਾਤਰ ਕੀਤਾ ਜਾ ਰਿਹਾ, ਕਿਉਂਕਿ ਝੂਠ ਅਸੀਂ ਨਹੀਂ ਕਹਿ ਰਹੇ, ਪਾਕਿਸਤਾਨ ਇੱਕ ਦੇਸ਼ ਹੈ, ਉਹ ਕਹਿ ਰਿਹਾ ਹੈ ਕਿ ਭਾਰਤ ਝੂਠ ਬੋਲ ਰਿਹਾ, ਪਰ ਭਾਰਤ ਵੀ ਇੱਕ ਦੇਸ਼ ਹੈ ਜਿਹੜਾ ਕਹਿ ਰਿਹਾ ਕਿ ਅਸੀਂ ਮਾਰੇ ਨੇ। ਪਰ ਸੱਚ ਸਾਹਮਣੇ ਕਿਵੇਂ ਆਊਗਾ? ਸੱਚ ਦਾ ਪਤਾ ਕਿਵੇਂ ਲੱਗੂਗਾ? ਅਗਰ ਭਾਰਤ ਦੀ ਇਹ ਕਾਰਵਾਈ ਝੂਠੀ ਹੈ, ਜੇ ਤਾਂ ਸਾਰੇ ਸਬੂਤ ਲੋਕਾਂ ਦੇ ਸਾਹਮਣੇ ਆਉਂਦੇ ਨੇ, ਉਹ ਦਹਿਸ਼ਤਗਰਦਾਂ, ਜਿਸ ਤਰ੍ਹਾਂ ਪੁਲਵਾਮਾ ਦੇ ਵਿੱਚ ਅਸੀਂ ਬਰਬਾਦੀ ਦੇਖੀ, ਸਾਰਾ ਕੁਝ ਉੱਥੇ ਜਿਹੜੇ ਫੌਜੀ ਜਵਾਨਾਂ ਦੇ ਮਾਸ ਦੇ ਚੀਥੜੇ ਉੱਡ ਗਏ ਸੀ, ਨਾਲ ਹੀ ਨਾਲ ਜਿਹੜਾ ਗੱਡੀਆਂ ਦਾ ਕਿੰਨਾ ਨੁਕਸਾਨ ਹੋਇਆ ਸੀ, ਸਾਰੀਆਂ ਤਸਵੀਰਾਂ ਅਸੀਂ ਆਪਣੀਆਂ ਅੱਖਾਂ ਦੇ ਨਾਲ ਦੇਖੀਆਂ ਨੇ ਉਸ ਬਰਬਾਦੀ ਦਾ ਮੰਜ਼ਰ। ਜੇ ਉਹੀ ਜਿਹੜਾ ਹੈਗਾ ਉੱਥੋਂ ਪਾਕਿਸਤਾਨ ਤੋਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤਾਂ ਬਿਲਕੁਲ ਠੀਕ ਹੈ ਕਿ ਭਾਰਤ ਇਸ ਦੇ ਵਿੱਚ ਗਲਤ ਨਹੀਂ ਹੈ ਜਾਂ ਭਾਰਤ ਇਸ ਮੁੱਦੇ ਨੂੰ ਪੋਲੀਟੀਸਾਈਜ਼ ਨਹੀਂ ਕਰ ਰਿਹਾ। ਪਰ ਜੇ ਪਾਕਿਸਤਾਨ ਦੀ ਗੱਲ ਸਹੀ ਹੈ ਕਿ ਭਾਰਤ ਝੂਠ ਬੋਲ ਰਿਹਾ ਹੈਗਾ, ਸਿਰਫ ਤੇ ਸਿਰਫ ਲੋਕ ਸਭਾ ਚੋਣਾਂ ਦੇ ਮਾਹੌਲ ਦੇ ਵੇਲੇ ਇਹ ਕਰ ਰਿਹਾ, ਤਾਂ ਬਹੁਤ ਗਲਤ ਹੈ। ਬਿਨਾਂ ਸ਼ੱਕ ਭਾਰਤ ਸਰਕਾਰ ਹੈ ਜਿਹੜੀ ਸਿਆਸੀ ਰੋਟੀਆਂ ਸੇਕ ਰਹੀ ਹੈ। ਔਰ ਕੀ ਸੱਚੀ ਮੁੱਚੀ ਇਸ ਮੁੱਦੇ ਦਾ, ਇਸ ਤਰ੍ਹਾਂ ਦੇ ਮਾਹੌਲ ਦਾ ਮੋਦੀ ਸਰਕਾਰ ਨੂੰ ਫਾਇਦਾ ਹੋਊਗਾ? ਤਾਂ ਬਿਨਾਂ ਸ਼ੱਕ ਕਿਹਾ ਜਾ ਰਿਹਾ ਕਿ ਇਸ ਦਾ ਫਾਇਦਾ ਹੋਊਗਾ, ਕਿਉਂਕਿ ਜਦੋਂ ਭਾਰਤ ਪਾਕਿਸਤਾਨ ਦੀ ਗੱਲ ਹੁੰਦੀ ਹੈ, ਚਾਹੇ ਉਹ ਕ੍ਰਿਕਟ ਦਾ ਮੈਚ ਹੋਵੇ ਜਾਂ ਕੁਝ ਵੀ, ਕੋਈ ਵੀ ਮੁਕਾਬਲਾ ਹੋਵੇ, ਤਾਂ ਦੋਵੇਂ ਪਾਸੇ ਦੇ ਲੋਕਾਂ ਦੇ ਵਿੱਚ ਇੱਕ ਦੇਸ਼ ਭਗਤੀ ਦੀ ਜਿਹੜੀ ਭਾਵਨਾ ਹੈਗੀ ਹੈ, ਉਹਨੂੰ ਤੂਲ ਦਿੱਤਾ ਜਾਂਦਾ ਹੈ ਕਿ ਹਾਂ, ਜੇ ਅਸੀਂ ਪਾਕਿਸਤਾਨ ਦੇ ਖਿਲਾਫ ਬੋਲਾਂਗੇ ਤਾਂ ਹੀ ਅਸੀਂ ਦੇਸ਼ ਭਗਤ ਹਾਂ। ਪਾਕਿਸਤਾਨੀਆਂ ਨੂੰ ਸ਼ਾਇਦ ਇਹ ਲੱਗਦਾ ਹੋਣਾ ਕਿ ਜੇ ਭਾਰਤ ਦੇ ਖਿਲਾਫ ਬੋਲਾਂਗੇ ਤਾਂ ਹੀ ਅਸੀਂ ਦੇਸ਼ ਭਗਤ ਹਾਂ। ਤਾਂ ਇਹ ਭਾਵਨਾ ਜਿਹੜੀ ਇਹ ਸ਼ੁਰੂ ਤੋਂ ਹੀ ਸਿਆਸਤਦਾਨਾਂ ਵੱਲੋਂ ਕੁੱਟ-ਕੁੱਟ ਕੇ ਭਰੀ ਜਾਂਦੀ ਰਹੀ ਹੈ। ਹਾਲਾਂਕਿ ਜਦੋਂ ਦੋਵਾਂ ਦੇਸ਼ਾਂ ਦੇ ਲੋਕ ਹਕੀਕਤ ਦੇ ਵਿੱਚ ਆਪਸ ਦੇ ਵਿੱਚ ਜਾ ਕੇ ਮਿਲਦੇ ਨੇ ਤਾਂ ਉਹ ਵੱਖਰਾ ਹੀ ਮਾਹੌਲ ਹੁੰਦਾ ਕਿ ਕਿਸ ਕਦਰ ਉਹ ਚਾਹੁੰਦੇ ਨੇ ਇਕੱਠਾ ਹੋਣਾ, ਮੁੜ ਤੋਂ ਇਕੱਠਾ ਹੋਣਾ। ਉਹ ਜਿਹੜੀ ਇੱਕ ਮਿੱਟੀ ਦੇ ਉੱਤੇ ਵਸਦੇ ਸੀ, ਉਹ ਦੁਬਾਰਾ ਤੋਂ ਮਿਲਾਪ ਚਾਹੁੰਦੇ ਨੇ। ਪਰ ਲੋਕਾਂ ਦੇ ਮਨਾਂ ਦੇ ਵਿੱਚ ਹੁਣ ਉਹੀ ਮਾਹੌਲ ਬਣਾਇਆ ਜਾ ਰਿਹਾ ਹੈ, ਉਹੀ ਜਿਹੜੀਆਂ ਗੱਲਾਂ ਭਰੀਆਂ ਜਾ ਰਹੀਆਂ ਨੇ ਦੇਸ਼ ਭਗਤੀ ਦੀਆਂ, ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਗੱਲ ਨੂੰ ਵਾਰ-ਵਾਰ ਤੂਲ ਦੇ ਕੇ ਜ਼ਰੂਰ ਉਹ ਕਹਿੰਦੇ ਨੇ, ਕੱਲ੍ਹ ਵੀ ਰਾਜਸਥਾਨ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਬਿਆਨ ਦਿੱਤਾ ਕਿ ਮੈਂ ਮਤਲਬ ਆਪਣੀ ਮਿੱਟੀ ਨੂੰ ਕਦੇ ਝੁਕਣ ਨਹੀਂ ਦੇਣਾ, ਆਪਣੇ ਦੇਸ਼ ਦੀ ਮਿੱਟੀ ਨੂੰ ਕਦੇ ਮਿਟਣ ਨਹੀਂ ਦੇਣਾ, ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ, ਤਾਂ ਜ਼ਾਹਿਰ ਤੌਰ ਤੇ ਆਮ ਲੋਕਾਂ ਦੇ ਦਿਮਾਗ ਦੇ ਵਿੱਚ ਮਾਨਸਿਕ ਤੌਰ ਤੇ ਇਹ ਗੱਲ ਭਰ ਦਿੱਤੀ ਜਾਂਦੀ ਹੈ ਕਿ ਭਾਰਤ ਸਰਕਾਰ ਹੀ ਪਾਕਿਸਤਾਨ ਤੋਂ, ਜਿਹੜੀ ਹੁਣ ਭਾਰਤ ਸਰਕਾਰ ਹੈ, ਜਿਹੜੀ ਮੋਦੀ ਸਰਕਾਰ ਹੈ, ਉਹੀ ਬਦਲਾ ਲੈ ਸਕਦੀ ਹੈ ਪਾਕਿਸਤਾਨ ਤੋਂ। ਪਰ ਕਦੇ ਇਹ ਨਹੀਂ ਸੋਚਦੇ ਕਿ ਉਸ ਬਦਲਾ ਲੈਣ ਦੇ ਨਾਲ ਤੁਹਾਨੂੰ ਕੀ ਫਾਇਦਾ ਹੋਏਗਾ। ਬਿਲਕੁਲ ਸੋਚਣਾ ਚਾਹੀਦਾ, ਫਾਇਦਾ ਤਾਂ ਕੀ, ਨੁਕਸਾਨ ਹੀ ਨੁਕਸਾਨ ਹੁੰਦਾ, ਹਮੇਸ਼ਾ ਜੰਗ ਦਾ ਨੁਕਸਾਨ ਹੁੰਦਾ ਹੈ। ਤਾਂ ਇਹ ਮੰਨਿਆ ਜਾ ਰਿਹਾ ਕਿ ਇਹੋ ਜਿਹੇ ਮਾਹੌਲ ਦਾ ਮੋਦੀ ਸਰਕਾਰ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਜ਼ਰੂਰ ਫਾਇਦਾ ਹੋਣ ਵਾਲਾ ਹੈਗਾ, ਖਾਸ ਕਰਕੇ ਸ਼ਹਿਰੀ ਵੋਟਰ ਨੇ, ਕਿਉਂਕਿ ਭਾਰਤ ਦਾ ਜਿਹੜਾ ਸਭ ਤੋਂ ਵੱਧ ਵੋਟ ਸ਼ੇਅਰ ਉਹ ਹਿੰਦੂ ਹੈਗਾ, ਹਿੰਦੂ ਵਰਗ ਦਾ ਹੈਗਾ। ਤੇ ਇਸ ਕਰਕੇ ਹਿੰਦੂ ਵਰਗ ਦੇ ਉੱਤੇ ਇਸ ਗੱਲ ਦਾ ਵੱਡੇ ਪੱਧਰ ਤੇ ਅਸਰ, ਕਿਉਂਕਿ ਬਹੁਗਿਣਤੀ ਹਿੰਦੂ ਹੈ, ਇਸ ਕਰਕੇ ਉਸ ਵੋਟ ਨੂੰ ਇਕੱਠਾ ਕਰਨ ਦੇ ਲਈ, ਸਿਰਫ ਤੇ ਸਿਰਫ ਆਪਣੇ ਖੇਮੇ ਦੇ ਵਿੱਚ ਇਕੱਠਾ ਕਰਨ ਦੇ ਲਈ ਇਸ ਤਰ੍ਹਾਂ ਦੀ ਜਿਹੜੀ ਘਟੀਆ ਸਿਆਸਤ ਕੀਤੀ ਜਾ ਰਹੀ ਹੋ ਸਕਦੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਤੇ ਇਸ ਦਾ ਫਾਇਦਾ ਮੋਦੀ ਸਰਕਾਰ ਨੂੰ ਜ਼ਰੂਰ ਹੋ ਸਕਦਾ ਹੈ, ਖਾਸ ਕਰਕੇ ਸ਼ਹਿਰੀ ਵੋਟਰ ਉਧਰ ਝੁਕਾਅ ਜ਼ਰੂਰ ਰੱਖਣਗੇ, ਕਿਉਂਕਿ ਸਭ ਤੋਂ ਵੱਧ ਵੋਟ ਸ਼ੇਅਰ ਹਿੰਦੂ ਭਾਈਚਾਰੇ ਦਾ ਹੈ। ਪਰ ਭਾਰਤ ਤੇ ਪਾਕਿਸਤਾਨ ਦੇ ਵਿੱਚੋਂ ਕੌਣ ਸੱਚਾ ਹੈ, ਕੌਣ ਝੂਠਾ, ਕੌਣ ਸੱਚ ਬੋਲ ਰਿਹਾ ਤੇ ਕੌਣ ਝੂਠ ਬੋਲ ਰਿਹਾ ਹੈ, ਇਸ ਦਾ ਫੈਸਲਾ ਕੌਣ ਕਰੂਗਾ? ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਮੀਡੀਆ। ਮੀਡੀਆ ਇਸ ਸੱਚ ਨੂੰ ਕੱਢ ਕੇ ਲਿਆਵੇ। ਪਰ ਅੱਜ ਬਹੁਤ ਦੁੱਖ ਦੀ ਗੱਲ ਹੈ ਕਿ ਮੀਡੀਆ ਉਸ ਤਰੀਕੇ ਨਾਲ ਰਿਪੋਰਟਿੰਗ ਨਹੀਂ ਕਰ ਰਿਹਾ ਜਿਸ ਤਰੀਕੇ ਨਾਲ ਕਰਨੀ ਬਣਦੀ ਹੈ। ਮੀਡੀਆ ਦੀ ਜਿਸ ਤਰ੍ਹਾਂ ਆਪਾਂ ਕਵਰੇਜ ਦੇਖਦੇ ਹਾਂ ਟੀਵੀ ਚੈਨਲਾਂ ਦੀ, ਤਾਂ ਇਸ ਤਰ੍ਹਾਂ ਲੱਗਦਾ ਹੁੰਦਾ, ਇਸ ਤਰੀਕੇ ਨਾਲ ਜਿਹੜਾ ਹੈਗਾ ਖਬਰ ਨੂੰ ਪੇਸ਼ ਕੀਤਾ ਜਾਂਦਾ ਕਿ ਲੱਗਦਾ ਹੁੰਦਾ ਕਿ ਜਿਹੜੇ ਐਂਕਰ ਨੇ ਸ਼ਾਇਦ ਖੁਦ ਉੱਥੇ ਜਾ ਕੇ ਜੰਗ ਲੜ ਕੇ ਆਏ ਹੈਗੇ ਨੇ, ਖੁਦ ਉੱਥੇ ਜਾ ਕੇ 350 ਦਹਿਸ਼ਤਗਰਦਾਂ ਨੂੰ, ਜੈਸ਼ ਏ ਮੁਹੰਮਦ ਦੇ ਜਿਹੜੇ ਬੇਸ ਕੈਂਪ ਨੂੰ ਤਬਾਹ ਕਰਕੇ ਆਏ ਹੋਣ। ਇਸ ਤਰ੍ਹਾਂ ਦੀ ਬਿਨਾਂ ਫੈਕਟਸ ਜਾਣਕਾਰੀ ਦੇਣਾ ਇੱਕ ਬਹੁਤ ਜ਼ਿੰਮੇਵਾਰੀ ਹੁੰਦੀ ਹੈ ਵੱਡੀ। ਉਸ ਜਾਣਕਾਰੀ ਤੋਂ ਵੀ ਉੱਪਰ ਉੱਠ ਕੇ ਜਿੰਨੀ ਜਾਣਕਾਰੀ ਵਿਦੇਸ਼ ਸਕੱਤਰ ਦੇ ਵੱਲੋਂ ਦਿੱਤੀ ਗਈ ਸੀਗੀ, ਗੋਖਲੇ ਦੇ ਵੱਲੋਂ, ਉਹਨੂੰ ਪਤਾ ਨਹੀਂ ਕਿੰਨੇ ਘੰਟਿਆਂ ਦੇ ਵਿੱਚ ਉਸ ਨੂੰ ਵਧਾ ਚੜ੍ਹਾ ਕੇ ਪੂਰੇ ਮਤਲਬ ਇੱਕ ਇੱਕ ਘੰਟਾ ਚੈਨਲਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਪੇਸ਼ਕਾਰੀਆਂ ਕੀਤੀਆਂ ਜਾਂਦੀਆਂ ਨੇ। ਜ਼ਾਹਿਰ ਤੌਰ ਤੇ ਉਸ ਸਵਾਲ ਦਾ ਜਵਾਬ ਮਿਲਣਾ ਸ਼ਾਇਦ ਔਖਾ ਹੈ ਕਿ ਸੱਚਾ ਕੌਣ ਹੈ, ਭਾਰਤ ਜਾਂ ਪਾਕਿਸਤਾਨ। ਬਹੁਤ ਧੰਨਵਾਦ।